ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੁੱਖੇ ਵਾਲਾ ਬਰੀਡਰ ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਅੱਜ ਦੀ ਜਿਹੜੀ ਵੀਡੀਓ ਲੈ ਕੇ ਅਸੀਂ ਹਾਜ਼ਰ ਹਾਂ, ਜਿੱਥੇ ਆਪਣੇ ਕੋਲੇ ਮੁਰਗੀ ਸੀ, ਅਸੀਂ ਮੁਰਗੀ ਕਰਤੀ ਸ਼ਿਫਟ ਦੂਜੀ ਜਗ੍ਹਾ ਤੇ ਅਸੀਂ ਇੱਥੇ ਜਿਹੜਾ ਹੁਣ ਬੱਚਾ ਸ਼ਿਫਟ ਕਰਾਂਗੇ, ਕਿਉਂਕਿ ਜਗ੍ਹਾ ਜ਼ਿਆਦੀ ਉੱਥੇ ਥੱਲੇ ਇੱਟ ਸੀ ਤੇ ਉਹ ਗਿੱਲਾ ਹੋਣ ਲੱਗ ਗਿਆ। ਸੋ ਅਸੀਂ ਹੁਣ ਜਿਹੜੀ ਕੱਚੀ ਜਗ੍ਹਾ ਉੱਥੇ ਅਸੀਂ ਜਿਹੜਾ ਬਰਡ ਉਹਨੂੰ ਸ਼ਿਫਟ ਕਰਾਂਗੇ। ਸੋ ਤੁਹਾਨੂੰ ਕਰਾਉਣੇ ਆ ਚੈੱਕ ਵੀ ਕਿੱਦਾਂ ਜਿਹੜਾ ਬੈੱਡ ਉਹ ਤਿਆਰ ਹੋਣਾ ਥੱਲੇ ਵਾਲਾ। ਠੀਕ ਹੈ ਜੀ। ਲਓ ਜੀ, ਇਹ ਆਪਾਂ ਨਾ ਸਾਰੀ ਜਗ੍ਹਾ ਜਿਹੜੀ ਇਹ ਪੱਧਰ ਕਰ ਲਈ। ਇੱਥੇ ਮੁਰਗੀ ਸੀ, ਉਹ ਚੱਕਤੀ, ਸਾਰੇ ਕ੍ਰੇਟ ਅਸੀਂ ਸਾਫ਼ ਕਰ ਲਏ ਆ। ਔਰ ਇਹ ਜਿਹੜੀ ਕਲੀ ਆ, ਹੁਣ ਉੱਪਰ ਜਗ੍ਹਾ ਪੱਧਰ ਕਰਕੇ ਸਾਰੇ ਦੇ ਉੱਪਰ ਅਸੀਂ ਕਲੀ ਜਿਹੜੀ ਆ ਉਹ ਪਾ ਰਹੇ ਆ। ਸੋ ਜਿਹੜੀ ਮੁਰਗੀ ਸੀ ਸਾਡੇ ਕੋਲੇ, ਉਹ ਅਸੀਂ ਸ਼ਿਫਟ ਕਰਤੀ ਇੱਧਰ। ਠੀਕ ਹੈ ਜੀ, ਇਹ ਆਂਡਾ ਦੇ ਰਹੀ ਹੈ। ਅਸੀਂ ਕੀ ਕੀਤਾ, ਇੱਕ ਚੀਜ਼ ਹੋਰ ਨੋਟਿਸ ਕਰਨ ਵਾਲੀ ਹੈ, ਇਹ ਬਾਲਟੀਆਂ ਅਸੀਂ ਇੱਧਰੋਂ ਚੱਕੀਆਂ ਤੇ ਉੱਧਰ ਸ਼ਿਫਟ ਕਰਤੀਆਂ ਚਾਰ ਪੰਜ ਬਾਲਟੀਆਂ। ਔਰ ਇਹਨਾਂ ਬਾਲਟੀਆਂ ਦੇ ਵਿੱਚ ਅਸੀਂ ਕੀ ਕੀਤਾ ਵੀ ਇੱਕ ਇੱਕ ਆਂਡਾ ਰੱਖ ਦਿੱਤਾ। ਠੀਕ, ਸੋ ਮੁਰਗੀਆਂ ਹੁਣ ਇਹਨਾਂ ਦੇ ਵਿੱਚ ਹੀ ਆਂਡਾ ਦੇਈ ਜਾ ਰਹੀਆਂ, ਬਹੁਤ ਵਧੀਆ। ਸੋ ਇਦਾਂ ਤੁਸੀਂ ਵੀ ਅਗਰ ਕਈ ਵਾਰੀ ਬੱਚਾ ਅਗਲਾ ਕੋਈ ਸ਼ਿਫਟ ਕਰਦਾ ਜਦੋਂ ਲਿਆਉਣੇ ਆ, ਤਾਂ ਇਹ ਕੋਸ਼ਿਸ਼ ਕਰਿਆ ਕਰੋ, ਜਦੋਂ ਮੁਰਗੀ ਆਂਡਾ ਦੇ ਰਹੀ ਹੈ ਤੇ ਉਹ ਆਂਡਾ ਦੇਣੋਂ ਹਟ ਜਾਂਦੀ ਹੈ, ਤਾਂ ਐਂ ਕਰਕੇ ਜਿਵੇਂ ਕੋਈ ਆਂਡਾ ਪਾਸਿਓਂ ਲੈ ਕੇ ਤਿੰਨ ਚਾਰ ਦੇਸੀ ਆਂਡੇ ਵਿੱਚ ਰੱਖ ਦਿੱਤੇ ਤੇ ਮੁਰਗੀ ਜਿਹੜੀ ਉਹ ਆਂਡਾ ਦੇਖ ਕੇ ਆਂਡਾ ਵੀ ਦੇਣ ਲੱਗ ਜਾਂਦੀ ਹੁੰਦੀ ਹੈ। ਠੀਕ ਹੈ ਜੀ, ਜਿਹੜੀ ਆਂਡਾ ਆਲਰੇਡੀ ਦਿੰਦੀ ਹੋਵੇ, ਉਹ ਮੁਰਗੀ ਦੀ ਆਪਾਂ ਗੱਲ ਕਰ ਰਹੇ, ਠੀਕ ਹੈ ਜੀ। ਸੋ ਇਹ ਹੁਣ ਦੇਖੋ, ਅਸੀਂ ਕਲੀ ਸਾਰੇ ਪਾ ਕੇ ਜਿੰਨੇ ਇੱਥੇ ਸਾਡੇ ਡਰਿੰਕਰ ਫੀਡਰ ਸੀ, ਸਾਰੇ ਅਸੀਂ ਉਹ ਬਾਹਰ ਮਤਲਬ ਕੱਢੇ ਹੋਏ, ਧੋਤੇ ਹੋਏ ਆ ਔਰ ਉਹਨਾਂ ਨੂੰ ਅਸੀਂ ਮਾਰੀ ਆ B904 ਔਰ ਇਹਦੇ ਉੱਪਰ ਅਸੀਂ ਹੁਣ ਪਾਵਾਂਗੇ ਫੱਕ ਤੇ ਉਹ ਵੀ ਤੁਹਾਨੂੰ ਵੀਡੀਓ ਅਸੀਂ ਕਰਾਉਣੇ ਆ ਚੈੱਕ। ਇਹਦਾ ਮਤਲਬ ਕਲੀ ਸਾਰੇ ਪਾ ਲੈਣੀ ਹੈ। ਕਲੀ ਪਾ ਕੇ, ਕਲੀ ਜਿਹੜਾ ਡਿਸਇਨਫੈਕਟੈਂਟ ਦਾ ਕੰਮ ਕਰੂ, ਨਾਲੇ ਇਹਦੇ ਨਾਲ ਜਗ੍ਹਾ ਜਿਹੜੀ ਉਹ ਸੁੱਕੀ ਰਹਿੰਦੀ ਹੈ। ਅਗਰ ਜਾਨਵਰ ਇਹਦੇ 'ਚ ਪੈਰ ਮਾਰੂਗਾ, ਪੈਰ ਸਾਫ਼ ਰਹਿਣਗੇ ਔਰ ਜਿਹੜੀ ਚੁੰਝ ਹੈ ਜਾਨਵਰ ਦੀ, ਚੁੰਝ ਵੀ ਸਾਫ਼ ਰਹੂਗੀ। ਠੀਕ ਹੈ, ਔਰ ਬੈਕਟੀਰੀਆ ਉਹ ਵੀ ਖਤਮ ਕਰਦੀ ਕਾਫੀ ਹੱਦ ਤੱਕ। ਠੀਕ ਹੈ, ਆਪਣੇ ਵੀ ਪੈਰ ਬਾਹਰੋਂ ਅੰਦਰੋਂ ਕਿਤੋਂ ਆਉਂਦੇ ਰਹਿੰਦੇ ਆ, ਸੋ ਅਸੀਂ ਇਹ ਬਾਹਰ ਵੀ ਪਾਈ ਦੀ ਹੈ। ਸੋ ਇਦਾਂ ਇਹ ਤਿਆਰ ਹੋ ਚੱਲਿਆ। ਫਿਰ ਇਹ 'ਚ ਹੁਣ ਛੱਡਾਂਗੇ ਅਸੀਂ ਬਰਡ। ਔਰ ਅਸੀਂ ਤਰਪਾਲ ਵੀ ਨਵੀਂ ਲਿਆਂਦੀ ਹੋਈ ਆ ਸਾਰੀ। ਇਹ ਜਿਹੜਾ ਜਗ੍ਹਾ ਆ, ਇੱਥੇ ਪਹਿਲਾਂ ਆਪਣਾ ਪੇਰੈਂਟ ਸੀ, ਇਹ ਹੁਣ ਅਸੀਂ ਇੱਥੇ ਪੇਰੈਂਟ ਵਾਲਾ ਬਰਡ ਹੀ ਅਸੀਂ ਸ਼ਿਫਟ ਕਰਨਾ ਆ। ਤੇ ਉਹ ਮਤਲਬ ਤਕਰੀਬਨ ਅਸੀਂ ਸਾਰਾ ਜਿਹੜਾ ਬੰਦ ਕਰ ਦੇਣਾ, ਉਹ ਵੀ ਅਸੀਂ ਬੰਦ ਕਰ ਦੇਣਾ। ਬਾਹਰੋਂ ਪਰਾਲੀ ਲਾਵਾਂਗੇ, ਇੱਧਰੋਂ ਅਸੀਂ ਗੱਟੇ ਲਾ ਦਿੱਤੇ ਸਾਰੇ। ਠੀਕ ਹੈ ਜੀ, ਇਹ ਜਿਹੜੇ ਹੋਲ ਆ ਸਾਰੇ ਬਿਲਕੁਲ ਬੰਦ ਹੋ ਜਾਣਗੇ, ਸਿਰਫ ਵੈਂਟੀਲੇਸ਼ਨ ਲਈ ਉੱਤੇ ਜਗ੍ਹਾ ਹੈਗੀ ਆ, ਆ ਜਿਵੇਂ ਸ਼ੈੱਡ ਦੇ ਉੱਪਰ ਹੁੰਦੀ ਆ। ਠੀਕ ਹੈ ਜੀ, ਸੋ ਜਦੋਂ ਬਰਡ ਸ਼ਿਫਟ ਹੋ ਜੂ, ਫਿਰ ਉਹਦੀ ਵੀ ਤੁਹਾਨੂੰ ਵੀਡੀਓ ਕਰਾਂਗੇ ਅਪਡੇਟ ਨਾਲ ਹੀ। ਸੋ ਇਦਾਂ ਕਰਿਆ ਕਰੋ, ਜਿਹੜਾ ਬਰਡ ਤੁਸੀਂ ਅਗਰ ਕਿਤੋਂ ਲਿਆ ਰਹੇ ਹੋ, ਇਦਾਂ ਤਿਆਰ ਕਰੀਦੀ ਹੁੰਦੀ ਜਗ੍ਹਾ। ਠੀਕ ਹੈ ਜੀ। ਸੋ ਕਈ ਵੀਰ ਕਹਿੰਦੇ ਆ ਵੀ ਮੁਰਗੀ ਲੈ ਗਏ ਆ ਬਾਈ ਜੀ, ਆਂਡੇ ਦੋ ਹੀ ਆ ਰਹੇ ਆ। ਜਿਹੜੇ ਮੰਨ ਲਓ ਜੇ ਪੰਜ ਲੈ ਕੇ ਗਏ ਆ ਤਾਂ ਪੰਜੇ ਆਂਡੇ ਨਹੀਂ ਦੇਣਗੀਆਂ, ਦੋ ਅੱਜ ਦੇ ਦੇਣਗੀਆਂ, ਤਿੰਨ ਕੱਲ੍ਹ ਨੂੰ ਦੇ ਦੇਣਗੀਆਂ, ਐਂ ਵੀ ਹੁੰਦਾ ਹੁੰਦਾ ਸ਼ਿਫਟ। ਠੀਕ ਹੈ ਜੀ।
ਸੋ ਹੁਣ ਜਿਹੜੀ ਅਸੀਂ ਤਕਰੀਬਨ ਫੱਕ ਜਿਹੜੀ ਆ ਉਹ ਲਿਆਂਦੀ ਸੀਗੀ 8-10 ਗੱਟੇ, ਔਰ ਇਹ ਸਾਰੇ ਖਿਲਾਰ ਕੇ, ਜੱਗੇ ਥੋੜ੍ਹੀ ਮੋਟੀ ਨਾ, ਮੋਟੀ ਖਿਲਾਰ, ਠੀਕ ਆ। ਇਹਨੂੰ ਕਹਿੰਦੇ ਆ ਜੀ ਡੀਪ ਲਿਟਰ ਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਹੋਰ ਅਸੀਂ ਇਹਦੀ ਪਰਤ ਜਿਹੜੀ ਮੋਟੀ ਕਰਾਂਗੇ, ਇੱਕ ਤਾਂ ਬਰਡ ਇਹਦੇ 'ਚ ਨਿੱਘਾ ਰਹਿ ਸਕਦਾ, ਠੀਕ ਆ। ਡੀਪ ਲਿਟਰ ਫਾਰਮ ਜਿਹੜੀ ਹੁੰਦੀ ਹੈ ਇਹ, ਉਹਦੇ 'ਚ ਆਪਾਂ poultry farming ਡੀਪ ਲਿਟਰ 'ਚ ਕਰ ਸਕਦੇ ਹਾਂ, ਠੀਕ। ਸੋ ਇੱਦਾਂ ਅਸੀਂ ਜਿਹੜੀ ਫੱਕ ਸਾਰੀ ਖਿਲਾਰ ਲੈਣੀ ਹੈ। ਫੱਕ ਖਿਲਾਰ ਕੇ ਫਿਰ ਅਸੀਂ ਜਿਹੜਾ ਡਰਿੰਕਰ ਫੀਡਰ ਲਾ ਕੇ, ਫੀਡ ਪਾ ਕੇ ਤੇ ਫਿਰ ਜਿਹੜਾ ਅਸੀਂ ਬਰਡ ਇੱਥੇ ਸ਼ਿਫਟ ਕਰਾਂਗੇ, ਠੀਕ ਹੈ ਜੀ। ਹਾਂਜੀ, ਸੋ ਇਹ ਜਿਹੜਾ ਅਸੀਂ ਬਰਡ ਆ ਹੁਣ ਇੱਧਰ ਅਸੀਂ ਸ਼ਿਫਟ ਕਰਤਾ। ਇਹ ਤਕਰੀਬਨ ਸਾਡੇ ਕੋਲ 650, 700 ਦੇ ਕਰੀਬ ਇਹ ਬਰਡ ਜਿਹੜਾ ਹੈਗਾ, ਠੀਕ ਹੈ ਜੀ। ਸੋ ਜਿਹੜੀ ਫੱਕ ਸੀ ਉਹਨਾਂ ਨੇ ਮਿਕਸ ਕਰ ਲਈ ਸਾਰੀ ਮਿੱਟੀ ਦੇ ਵਿੱਚ। ਇਹ ਪੋਲੀ ਆ, ਬਿਲਕੁਲ ਪੋਲਾ ਆ ਸਿਸਟਮ ਇੱਦਾਂ, ਆਹ ਦੇਖੋ। ਸੋ ਇਹਦੇ ਨਾਲ ਕੀ ਆ, ਸਾਡੇ ਪਹਿਲਾਂ ਜਿੱਥੇ ਬਰਡ ਸੀ ਉੱਥੇ ਨਾ ਥੱਲੇ ਇੱਟ ਸੀਗੀ। ਸੋ ਇੱਟ ਜਿਹੜੀ ਉਹ ਪਾਣੀ ਨਹੀਂ ਪੀਂਦੀ ਸੀਗੀ, ਕੱਚੀ ਨਹੀਂ ਸੀ। ਇਹ ਜਗ੍ਹਾ ਕੱਚੀ ਆ। ਸੋ ਅਸੀਂ ਇਹਨਾਂ ਨੂੰ ਇੱਥੇ ਸਾਰਿਆਂ ਨੂੰ ਸ਼ਿਫਟ ਕਰ ਦਿੱਤਾ। ਇਹ 2 ਮੰਥ ਤੋਂ ਅੱਜ ਹੋ ਗਿਆ 15 ਦਿਨ ਉੱਤੇ, ਠੀਕ ਆ ਜੀ। 15-16 ਦਿਨ ਉੱਪਰ ਹੋ ਗਏ। ਸੋ ਇਹਨੂੰ ਪ੍ਰੋਪਰ ਵੈਕਸੀਨੇਸ਼ਨ ਅਸੀਂ ਕੀਤੀ ਹੋਈ ਆ। ਸੋ ਇਹ ਜਿਹੜਾ ਬਰਡ ਆਪਾਂ ਤਿਆਰ ਹੋ ਜਾਊਗਾ ਜਨਵਰੀ ਤੱਕ, ਜਨਵਰੀ ਫਰਵਰੀ ਤੱਕ, ਠੀਕ ਆ ਜੀ। ਸੋ ਇਹ ਚੀਜ਼ ਤੁਹਾਨੂੰ ਦਿਖ ਰਿਹਾ ਹੋਣਾ, ਇਹ ਮੁਰਗਾ ਵਿੱਚ ਇੱਦਾਂ ਪਤਾ ਲੱਗ ਜਾਂਦਾ ਇਹ ਮੁਰਗੇ ਆ। ਤਕਰੀਬਨ ਥੋੜ੍ਹੇ ਆ ਮੁਰਗੇ, ਮੁਰਗੀ ਜ਼ਿਆਦੀ ਆ, ਇਹ ਵੀ ਮੁਰਗਾ ਹੋਊਗਾ। ਸੋ ਅਸੀਂ ਸਾਰਾ ਬੱਚਾ ਜਿਹੜਾ ਇੱਥੇ ਸ਼ਿਫਟ ਕਰਤਾ। ਸੋ ਜਿੰਨਾ ਵੀ ਸਾਰਾ ਸੀਗਾ ਨਾ, ਸਾਰਾ ਕਵਰ ਅਪ ਕਰ ਦਿੱਤਾ। ਜੋ ਇਹਦੇ ਵਿੱਚ ਰੋਸ਼ਨਦਾਨ ਸੀ ਉਹ ਵੀ ਬੰਦ ਨੇ, ਇਹ ਵੀ ਇੱਥੇ ਸੀਗਾ, ਇਹ ਵੀ ਬੰਦ ਕਰਤਾ, ਔਰ ਇਹ ਸਾਰਾ ਬੰਦ ਹੈ, ਠੀਕ। ਸੋ ਰੋਡ ਲਾਈ ਹੋਈ ਹੈ ਇੱਕ ਹਜੇ ਲੱਗੀ, ਰੋਡਾਂ ਅਸੀਂ ਲਾਉਣੀਆਂ ਸੀ ਹੋਰ ਵੀ। ਇੱਧਰੋਂ ਵੀ ਅਸੀਂ ਬੰਦ ਕਰਤਾ ਸਾਰਾ। ਸੋ ਇਹ ਇੱਥੇ ਨਿੱਘ ਰਹਿੰਦੀ ਹੁਣ ਬਰਡ ਨੂੰ, ਤੇ ਬਰਡ ਇੱਥੇ ਗਰੋਥ ਵੀ ਜ਼ਿਆਦਾ ਕਰੂਗਾ ਕਿਉਂਕਿ ਜਗ੍ਹਾ ਖੁੱਲ੍ਹ ਗਈ, ਠੀਕ ਹੈ ਜੀ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜਿਹੜਾ ਬੱਚਾ ਜਦੋਂ ਤਿਆਰ ਕਰਨਾ ਸ਼ੁਰੂ ਕਰਾਂਗੇ ਤੇ ਨਾਲ ਉਹਦਾ ਜੋ ਪ੍ਰੈਕਟੀਕਲ ਕਲਾਸਾਂ ਹੁੰਦੀਆਂ ਉਹ ਅਸੀਂ ਸ਼ੁਰੂ ਕਰਾਂਗੇ ਕਿ ਹਰ ਇੱਕ ਬੰਦਾ ਜਿਹੜਾ ਉਹ ਇਸ ਹਿਸਾਬ ਨਾਲ ਆਪਦਾ ਜਿਹੜਾ ਬੱਚਾ ਉਹਦੀ ਤਿਆਰੀ ਕਰ ਸਕੇ, ਠੀਕ ਹੈ ਜੀ। ਸੋ ਉਮੀਦ ਆ ਵੀ ਜਿਹੜੀ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।